ਬਾਵਨ ਦਵਸਤਿ ਦੇ ਤਿਆਰੀਆਂ ਚੱਲ ਰਹੀਆਂ ਨੇ ਪਰ ਸੋ ਇੱਕ ਕੀ ਕਹਿਣਾ ਚਾਹੋ ਉਸੇ ਹੀ ਕਹਿਣਾ ਚਾਹਣਾ ਜੀ ਬਾਵਨ ਦਵਸਤਿ ਦਾ ਤਿਹਾੜਾ ਜਿਹੜਾ ਬੜੀ ਧੂਮ ਧਾਮ ਨਾਲ ਨੱਬਾ ਸ਼ਹਿਰ ਦੇ ਵਿੱਚ 19-20 ਸਾਲ ਤੋਂ ਮਨਾਇਆ ਜਾ ਰਿਹਾ ਔਰ ਲੋਕ ਜਿਹੜੇ ਸ਼ਹਿਰ ਦੇ ਨਿਵਾਸੀ ਨੇ ਬੜੀ ਖੁਸ਼ ਹੋ ਕੇ ਤੇ ਬੜੇ ਸ਼ਰਧਾ ਨਾਲ ਦੇਖਦੇ ਨੇ ਇਸ ਨੂੰ ਤਿਆਰੀਆਂ ਜੀ ਝਾਕੀਆਂ ਬਣਾਉਂਦੇ ਨੇ ਸਾਰੇ ਮੰਦਰਾਂ ਵਾਲੇ ਤੇ ਕੀਰਤਨ ਮੰਡਲ ਦਿੰਦੇ ਨੇ ਹੰਡੋਲਾ ਹੁੰਦਾ ਮਤ ठाकुर जी ਦਾ ज्योत ਹੁੰਦੀ ਆ ਮਾਤਾ ਰਾਣੀ ਦੀ ਟਿਪਰੀਆਂ ਹੁੰਦੀਆਂ ਨੇ ਇਹ ਸਾਰੀਆਂ ਤਿਆਰੀਆਂ ਹੋ ਚੁੱਕੀਆਂ ਨੇ ਨਾਪਾ ਉਸ ਤੋਂ ਸੰਪਤੀ ਨਾਪਾ ਵੱਲੋਂ ਹਰ ਸਾਲ ਦੀ ਤਰ੍ਹਾਂ ਪਿਛਲੇ ਲਗਾਤਾਰ 19 ਸਾਲਾਂ ਤੋਂ ਅਸੀਂ ਬਾਵਨ ਦਵਾਸਤੀ ਦਾ ਤਿਉਹਾਰ ਮਨਾਉਂਦੇ ਆ ਰਹੇ ਹਾਂ ਇਸ ਸਾਲ ਇਹ 15-9 ਦਿਨ ਐਤਵਾਰ ਨੂੰ ਮਨਾ ਰਹੇ ਹਾਂ ਅੱਜ ਦੀ ਜੋ ਮੀਟਿੰਗ ਹੈ ਉਸ ਦੀ ਫਾਈਨਲ ਤਿਆਰੀ ਦੇ ਲਈ ਲਗਾਤਾਰ ਮੀਟਿੰਗਾਂ ਦਾ ਇੱਕ ਹਿੱਸਾ ਕਿਉਂਕਿ ਪਿਛਲੇ 1 ਮਹੀਨੇ ਤੋਂ ਲਗਾਤਾਰ ਅਸੀਂ ਨਾ ਆਪਾਂ ਉਸ ਤੋਂ ਸੰਪਤੀ ਨਾ ਆਪਾਂ ਦੀ ਮੀਟਿੰਗ ਕਰ ਰਹੇ ਹਾਂ ਜਿਸ ਦੇ ਵਿੱਚ ਜੋ ਵੀ ਤਿਹਾੜ ਦੇ ਮੁਕੰਮਲ ਤਿਆਰੀ ਹੈ ਚਾਹੇ ਉਹ ਝਾਕੀਆਂ ਦੀ ਹੈ ਸੰਗੀਤਨ ਮੰਡਲਾਂ ਦੀ ਹੈ ਹੰਡੋਲਾ ਚੋਤ ਹੈ ਮਾਤਾ ਦੀ ਤੇ ਹਾਥੀ ਊਂਟ ਬੈਂਡ ਸਾਰੀ ਤਿਆਰੀਆਂ ਨੂੰ ਫਾਈਨਲ ਰੂਪ ਦੇਣ ਵਾਸਤੇ ਅੱਜ ਦੀ ਮੀਟਿੰਗ ਮਾਤਾ ਰਜੇਸ਼ਪਰੀ ਦੇਵੀ ਦੇਵੀ ਚੌਂਕ ਦੇ ਵਿੱਚ ਰੱਖੀ ਗਈ ਹੈ ਜਿਸ ਦੇ ਵਿੱਚ ਸ਼ਹਿਰ ਪੂਰਾ ਤਸਾਹਤ ਹੈ ਹਰ ਬੰਦਾ ਇਸ ਗੱਲ ਲਈ ਉਕਸ਼ਾ ਨਿਵਾ ਰਿਹਾ ਹੈ ਕਿ ਮੇਰਾ ਕੁਝ ਨਾ ਕੁਝ ਹਿੱਸਾ ਇਸ ਪਾਵਨ ਤਿਹਾਰ ਦੇ ਵਿੱਚ ਪਵੇ ਤਾਂ ਕਿ ਅਸੀਂ ਤਿਹਾਰ ਨੂੰ ਵੱਧ ਚੜ ਕੇ ਤੇ ਵਧੀਆ ਤੰਗਰਾ ਮਣਾਈਏ ਸਾਡੇ ਕੋਲ ਟੋਟਲ ਸੰਸਥਾਵਾਂ ਪਿਛਲੇ ਸਾਲ 68 ਸੀ 7 ਨਵੀਆਂ ਆਈਆਂ ਟੋਟਲ 75 ਹੋ ਗਈਆਂ ਜਿਸ ਦੇ ਵਿੱਚ ਅੱਜ ਤੱਕ ਸਾਡੇ ਕੋਲ 60 ਤੋਂ 62 ਸੰਸਥਾ ਦੀ ਰਜਿਸਟ੍ਰੇਸ਼ਨ ਕਰਾਈ ਹੈ ਜੋ ਕਿ ਇਸ ਤਿਹਾਰ ਦੇ ਵਿੱਚ ਪਾਰਟਿਸਪੇਟ ਕਰ ਰਹੇ ਇਸ ਸਵਾਰੀ ਜੋ ਚੱਕੀਆਂ ਨੇ ਉਹ ਲਗਭਗ 20 ਦੇ ਨੇੜੇ ਹੋਣਗੇ। ਹਾਂਜੀ ਹਾਥੀ ਬਿਆਰੇ ਨੇ। ਚੱਕੀਆਂ ਦਾ ਟਾਈਮ ਜੀ ਸਵੇਰੇ ਅਸੀਂ ਸ਼ਾਮ ਨੂੰ ਸਵਾਰੀ ਨੀਅਰ ਵੋਟ ਅਪਰੋਕਸੀਮੇਟ 7 ਵਜੇ ਪਟਿਆਲਾ ਗੜ ਤੋਂ ਸ਼ੁਰੂ ਹੋ ਕੇ ਦੇਵ ਮੰਦਰ ਚੌਂਕ ਦੇ ਵਿੱਚ ਹੀ ਸਮਾਪਨ ਕਰਨਾ ਹੈ। ਸ਼ਾਮ ਨੂੰ 7 ਵਜੇ ਅਸੀਂ ਸਵਾਰੀ ਚਲਾ ਦਵਾਂ। ਸਰ ਰੂਟ ਗਲ ਤੋਂ ਮੜਾ ਲੋਕਾਂ ਨੂੰ ਜੋ ਇਹ ਸਾਡੀ ਸਵਾਰੀ ਹੈ ਇਹ ਪਟਿਆਲਾ ਗੜ ਤੋਂ ਚੱਲ ਕੇ ਭੀਖੀ ਮੋੜ ਇਹ ਟੀਮੜ ਤੋਂ ਚੱਲ ਕੇ ਦੇਵੀ ਮੰਦਰ ਚੌਕ ਦੇਵੀ ਮੰਦਰ ਚੌਕ ਤੋਂ ਮੈਸਗੇਟ ਮੈਸਗੇਟ ਤੋਂ ਬਸੰਤਪੁਰਾ ਬਸੰਤਪੁਰਾ ਤੋਂ ਜਿਹੜਾ ਚੌਕ ਹੈ ਆਪਣਾ ਮਾਤਾ ਰਾਣੀ ਚੌਕ ਉਧਰਲਾ ਤੇ ਉਸ ਤੋਂ ਬਾਅਦ ਹਰੀ ਸੇੜ ਦੀ ਦੁਕਾਨ ਦੇ ਮੂਹਰੇ ਹੋ ਕੇ ਦੁਬਾਰਾ ਫੇਰ ਮਾਤਾ ਰਜੇਸ਼ਵਰੀ ਦੇ ਵੀ ਚੌਕ ਦੇ ਵਿੱਚ ਇਹਦਾ ਸਮਾਪਨ। ਕਿ ਤੁਸੀਂ ਅਪੀਲ ਕਰ ਰਹੇ ਸੀ ਵੀ ਦੁਕਾਨਦਾਰਾਂ ਨੂੰ ਅਪੀਲ ਆ ਉਹ ਵੀ। ਮੈਂ ਸਾਰੇ ਦੁਕਾਨਦਾਰ ਭਰਾਵਾਂ ਨੂੰ ਅਪੀਲ ਕਰਦਾ ਕਿ ਐਤਵਾਰ ਦਾ ਦਿਨ ਹੈ ਉਸ ਨੂੰ ਮੁੱਖ ਰੱਖਦੇ ਹੋ ਸਾਰੇ ਜਾਣੇ ਤਿਆਰ ਦੇ ਵਿੱਚ ਸ਼ਾਮਲ ਹੋਣ। ਦੇ ਨਾਲ ਜੋ ਆਪਣੀ ਦੁਕਾਨਾਂ ਦੇ ਅੱਗੇ ਛਾਂ ਵਾਸਤੇ ਹਰੀਆਂ ਸੀਟਾ ਲਗਾਈਆਂ ਹੋਈਆਂ ਨੇ ਜੋ ਕਿ ਸਵਾਰੀ ਦੇ ਵਿੱਚ ਬਾਧਾ ਨੇ ਉਹਨਾਂ ਨੂੰ ਇੱਕ ਦਿਨ ਵਾਸਤੇ ਜ਼ਰੂਰ ਹਟਾਇਆ ਜਾਵੇ ਹਾਂਜੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਾਪਾ ਉਤਸਵ ਸੰਪਤੀ ਨਾਪਾ ਵੱਲੋਂ ਬਾਵਨ ਦਿਵਸਤੀ ਦਾ ਇਤਿਹਾਰ ਬੜੇ ਹਰਸ਼ ਉਲਾਸ ਤੇ ਖੁਸ਼ੀ ਦੇ ਨਾਲ ਮਨਾਇਆ ਜਾ ਰਿਹਾ ਹੈ ਅੱਜ ਚੌਕ ਦੇਵੀ ਮੰਦਿਰ ਦੇ ਵਿੱਚ ਸਾਡੀਆਂ ਸਾਰੀਆਂ 70-72 ਸੰਸਥਾਵਾਂ ਦੀ ਮੀਟਿੰਗ ਹੋਈ ਹੈ ਜਿਦੇ ਵਿੱਚ ਪਰਸੋ 52 ਵਾਸਤੇ ਨਿਕਲਣ ਵਾਲੀ ਸ਼ੋਭਾ ਯਾਤਰਾ ਦੀ ਸਾਰੀ ਰੂਪਰੇਖਾ ਤਿਆਰ ਕੀਤੀ ਗਈ ਹੈ ਇਸ ਦੇ ਵਿੱਚ ਜਿਸ ਤਰ੍ਹਾਂ ਹਰੀਕ੍ਰਿਸ਼ਨ ਸੇਠ ਜੀ ਨੇ ਦੱਸਿਆ ਹਾਥੀ ਘੋੜੇ ਪਾਲਕੀ ਮਾਤਾ ਦੀ ਜੋਤ ਠਾਕੁਰ ਜੀ ਦਾ ਹੰਡੋਲਾ ਝਾਕੀਆਂ ਟਿਪਰੀਆਂ ਡਾਂਡੀਆਂ ਬੈਂਡ ਇਹ ਸਾਰੇ ਹੋਣਗੇ ਤੇ ਸਾਰੇ ਸاهرਵਸੀ ਬੜੇ ਹਰਸ਼ੋ ਉਲਾਸ ਤੇ ਉਤਸ਼ਾਹ ਦੇ ਨਾਲ ਇਹ ਤਿਹਾਰ ਨੂੰ ਮਨਾਉਂਦੇ ਨੇ ਸੋ ਇਸ ਸਾਲ ਵੀ ਅਸੀਂ ਆਪਣੇ ਪੂਰੇ ਉਹਦੇ ਨਾਲੇ ਤਿਹਾੜ ਨੂੰ ਮਨਾ ਰਹੇ ਆ ਤੇ ਸਾਰਾ ਸ਼ਹਿਰ ਦੁਲਨ ਦੀ ਤਰ੍ਹਾਂ ਉਸ ਦਿਨ ਸਜਾ ਹੋਇਆ ਹੁੰਦਾ ਹੈ ਤੇ ਸਟਾਲਾਂ ਲੱਗੀਆਂ ਨੇ ਅਤਿ ਸ਼ਵਾਜੀ ਦਾ ਪ੍ਰਬੰਧ ਹੈ ਜੀ ਸੁੰਦਰ ਤੇ ਅੰਤ ਵਿੱਚ ਚੌਂਕ ਦੇ ਵਿੱਚ ਅਸੀਂ ਠਾਕੁਰ ਜੀ ਦਾ ਪੂਜਾ ਕਰਾਂਗੇ ਸਵਾਗਤ ਹੈ 52 ਪਗਾਂ ਜੀ ਦਾ ਦਿਨ ਮਨਾਉਣ ਵਾਸਤੇ ਅੱਜ ਮੀਟਿੰਗ ਹੋਈ ਹੈ ਨਾ ਬਹੁਤ ਸੰਮਤੀ ਵੱਲੋਂ ਜੀ ਔਰ ਸਾਨੂੰ ਇਹ ਬੜੀ ਖੁਸ਼ੀ ਦੀ ਗੱਲ ਹੈ ਵੀ ਸਾਰੇ ਦੇਸ਼ ਦੇ ਵਿੱਚ ਸਿਰਫ 2-3 ਜਗ੍ਹਾ ਤੇ ਹੀ ਬਾਵਨ ਦਵਾਲੀ ਮਨਾਈ ਜਾਂਦੀ ਹੈ ਨਾਬਾ ਪਟਿਆਲਾ ਔਰ ਅੰਬਾਰਾ ਔਰ ਸਾਨੂੰ ਇਸ ਤੋਂ ਵੀ ਹੋਰ ਬੜੀ ਮਾਣ ਦੀ ਗੱਲ ਆ ਵੀ ਨਾਬੇ ਦੇ ਵਿੱਚ ਵੀ ਇਹਨਾਂ ਦੋਨਾਂ ਸ਼ਹਿਰਾਂ ਤੋਂ ਵੱਧ ਬੜੇ ਧੂਮਤਾਂ ਮਨਾਈ ਜਾਂਦੀ ਹੈ ਇਹਦੇ ਵਿੱਚ ਬੈਂਡ ਹੋਣਗੇ ਆ ਟਿਪਰੀਆਂ ਹੋਣਗੀਆਂ ਡਾਡਿਆ ਹੋਗਾ ਮਤਲਬ ਕਿ ਝਾਕੀਆਂ ਹੋਣਗੀਆਂ ਹਾਥੀ ਹੋਣਗੇ ਘੋੜੇ ਹੋਣਗੇ ਊਠ ਹੋਣਗੇ ਬੜੀ ਸ਼ਰਧਾ ਦੇ ਨਾਲ ਸਾਰੀਆਂ ਸੰਸਥਾਵਾਂ ਜਿੰਨੀਆਂ ਵੀ ਧਾਰਮਿਕ ਔਰ ਸਾਡੀਆਂ ਸਮਾਜਿਕ ਸੰਸਥਾਵਾਂ ਨੇ ਸਾਰੀਆਂ ਇਕੱਠੀਆਂ ਹੋ ਕੇ 52 ਭਗਵਾਨ ਜੀ ਦਾ ਦਿਨ ਬਹੁਤ ਹੀ ਸ਼ਰਧਾ ਤੇ ਉਤਸ਼ਾਹ ਨਾਲ ਮਨਾ ਰਹੀਆਂ। ਥੈਂਕ ਯੂ ਜੀ। ਜਿਹੜੀ ਅੱਜ ਜਨਰਲ ਮੀਟਿੰਗ ਹੋਈ 52 ਦਿਵਾਲੀ ਦਾ ਤਿਹਾਰ 15 ਤਰੀਕ ਨੂੰ ਮਨਾਇਆ ਜਾ ਰਿਹਾ ਹੈ ਸਾਡੇ ਪ੍ਰਧਾਨ ਕੁਕੀ ਮੰਗਲਾ ਜੀ, ਨਿਤਨ ਜੈਨ ਜੀ ਸੈਕਟਰੀ ਦੇ ਰੋਹੀ ਜਿੰਦਾ ਜੀ ਕੈਸੀਆਂ ਦੀ ਅਗਵਾਈ ਵਿੱਚ ਇਹ ਤਿਹਾਰ ਮਨਾਇਆ ਜਾ ਰਿਹਾ ਹੈ। ਅੱਜ ਸਾਡੀ ਮੀਟਿੰਗ ਲਾਸਟ ਹੋਈ ਹੈ ਤਿਹਾਰ ਦੇ ਸਬੰਧ ਵਿੱਚ ਦੇਵੀ ਦਵਾਲਾ ਚੌਕ ਮੰਦਰ ਚ ਉਹਨੇ ਬਹੁਤ ਵਧੀਆ ਇੰਤਜ਼ਾਮ ਕੀਤਾ ਮੰਦਰ ਦਾ ਵੀ ਧੰਨਵਾਦ ਹੈ। ਇਹਦੇ ਵਿੱਚ ਸੁੰਦਰ ਝਾਕੀਆਂ, ਡਾਂਡੀਆਂ, ਕੀਰਤਨ ਮੰਡਲ ਹਾਤੀ ਬੈਡ ਉਸ ਤੋਂ ਇਲਾਵਾ ਹਰੀ ਸੇੜੀ ਦੇ ਵੱਲੋਂ ਢੋਲ ਦੇ ਮੱਢਲੀ ਦਾ ਇੰਤਜ਼ਾਮ ਕੀਤਾ ਗਿਆ ਢੋਲ ਵਜਾ ਕੇ ਆਪਣਾ ਪ੍ਰਦਰਸ਼ਨ ਦਿਖਾਣਗੇ ਸਾਰਿਆਂ ਨੂੰ ਬੇਨਤੀ ਹੈ ਕਿ ਆਪਣਾ ਟਾਈਮ ਕੱਢ ਕੇ ਦੁਕਾਨਾਂ ਦਾ ਵਧਾਈ ਦਿੰਦੇ ਨੇ ਸਾਰੇ ਤਕਰੀਬਨ ਨਾਲ ਚੱਲਣ ਦੀ ਕੋਸ਼ਿਸ਼ ਕਰੋ ਕਿ ਸ਼ਹਿਰ ਦਾ ਤਿਹਾਰਾ ਹੈ ਆਪਣੇ ਹਿੰਦੂਆਂ ਦਾ ਤਿਹਾਰਾ ਹੈ ਸਾਰਿਆਂ ਨੂੰ ਵੱਧ ਛੱਡ ਕੇ ਇਸ ਜੁਲੂਬ ਦੇਣ ਦੀ ਭੰਗ ਹੈ ਸਾਰੇ ਨਾਲ ਚੱਲੋ ਤੇ ਵੱਤ ਤੋਂ ਵੱਤ ਸਹਿਯੋਗ ਦਿਓ ਤੇ ਜਿੰਨੀਆਂ ਵੀ ਝਾਕੀਆਂ ਬਣਾ ਰਹੀਆਂ ਸੰਸਥਾਵਾਂ ਦਾ ਧੰਨਵਾਦ ਕੀਰਤਨ ਮੰਡਲ ਵਾਲਿਆਂ ਦਾ ਧੰਨਵਾਦ ਜਿੰਨੀਆਂ ਝਾਕੀਆਂ ਲਗਾਈਆਂ ਨੇ ਸਾਰੇ ਵੱਤ ਤੋਂ ਵੱਤ ਲੈ ਕੇ ਆ ਜਿੰਨੀਆਂ ਸਟਾਲਾਂ ਲੱਗਦੀਆਂ ਨੇ ਸਾਰੇ ਕਿਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਹੈ ਇਹੀ ਬੇਨਤੀ ਹੈ ਕਿ ਇਹ ਤਿਹਾਰ ਪਟਿਆਲਾ ਗੇਟ ਤੋਂ ਸ਼ੁਰੂ ਹੋ ਕੇ ਪਿੱਖੀ ਮੋੜ ਹੁੰਦੇ ਹੋਏ ਸਦਰ ਬਾਜ਼ਾਰ ਹੁੰਦੇ ਹੋਏ ਇਹ ਆਪਣਾ ਹਰੀ ਸ਼ੇਡ ਜੀ ਦੀ ਦੁਕਾਨ ਦੇ ਮੋੜੇ ਦੀ ਹੋ ਕੇ ਉੱਥੋਂ ਬਸੰਤਪੁਰੇ ਤੋਂ ਹੁੰਦੇ ਹੋਏ ਬਾਹਰੋਂ ਵਾਪਸ ਹੋ ਕੇ ਦੁਬਾਰਾ ਦੇਵਿੰਦ ਵਾਲਾ ਚੌਕ ਆਣਾ ਸਾਰਾ ਰੂਟ ਤੁਹਾਨੂੰ ਵੈਸੇ ਵੀ ਗੱਲ ਉਹ ਵੀ ਤੇ ਇਹਦੀ ਕਵਰੇਜ ਕਰਨ ਲਈ ਮੇਰੀ ਸਾਰੀ ਪਟਿਆਲਾ ਭਰਾਵਾਂ ਨੂੰ ਬੇਨਤੀ ਹੈ ਵੀ ਪਰਸੋਂ ਨੂੰ ਜ਼ਰੂਰ ਪਹੁੰਚਣ 6 ਵਜੇ ਦਾ ਟਾਈਮ ਹੈ ਪਟਿਆਲਾ ਗੇਟ ਤੋਂ ਸ਼ੁਰੂ ਹੋ ਰਿਹਾ ਧੰਨਵਾਦ ਆਹ ਲੀ ਜਿੰਨੇ ਦੁਕਾਨਦਾਰ ਭਰਾਣੇ ਰਸਤੇ 'ਚ ਦੁਕਾਨਾਂ ਆਂਦੀਆਂ ਨੇ ਵੈਸੇ ਕੁਛ ਤਾਂ ਬੰਦੇ ਹੁੰਦੀਆਂ ਨੇ ਉਸ ਟਾਈਮ ਜਿਹਨਾਂ ਦੇ ਕੂੜੇ ਹੁੰਦੇ ਆਲੇ ਉਹ ਥੋੜਾ ਸਮਾਨ ਉਹਨਾਂ ਦੇ ਲੈਵਲ ਤੇ ਅੰਦਰ ਕਰ ਲੈਣ ਜਿਹੜੀ ਆਪਣੀ ਸ਼ੋਭਾ ਯਾਤਰਾ ਆਪਣੇ ਸ਼ਹਿਰ ਦੀ ਸ਼ੋਭਾ ਲਈ ਆ ਉਹ ਵਧੀਆ ਤਰੀਕੇ ਨਾਲ ਨਿਕਲ ਸਕੇ ਉਹ ਸਾਰਿਆਂ ਨੂੰ ਇਹ ਬੇਨਤੀ ਹੈ ਜਿਨ੍ਹਾਂ ਦੇ ਹਰੀਆਂ ਤਰਪਾਲਾਂ ਪਾਈਆਂ ਹੋਈਆਂ ਨੇ ਉੱਪਰ ਸੈੱਟ ਬਣਾਏ ਹੋਏ ਨੇ ਉਹ ਤਾਰ ਲੈਣ ਕਿਉਂਕਿ 7 ਉਹਦੇ ਨਾਲ ਟਾਈਮ ਨਾ ਖਰਾਬ ਹੋਵੇ ਕਿਸੇ ਦਾ ਸਾਰਿਆਂ ਨੂੰ ਇਹੀ ਬੇਨਤੀ ਹੈ ਧੰਨਵਾਦ 52 ਦਾ ਵਾਸੀ ਦੀ ਅੰਦਰੀ ਇਹ ਚੱਲ ਰਹੀ ਹੈ ਕੀ ਕਹਿਣਾ ਚਾਹੁੰਦੇ ਨਾਬਾ 52 ਦਾ ਵਾਸੀ ਦੀ ਅੱਜ ਮੀਟਿੰਗ ਸਾਰੇ ਪ੍ਰੈਸ ਨੇ ਤੁਸੀਂ ਕਵਰ ਕੀਤੀ ਹੈ ਪਹਿਲਾਂ ਤਾਂ ਤੁਹਾਡਾ ਧੰਨਵਾਦ ਹੈ ਕਿਉਂਕਿ ਨਾਬਾ ਉਸਤ ਸੰਸਤੀ ਨਾਬਾ ਦੇ ਪ੍ਰਧਾਨ ਕ੍ਰਿਸ਼ਨ ਮੰਗਲਾ ਜੀ ਸੈਕਟਰੀ ਨੀਤਨ ਜੈਨ ਜੀ ਕੈਸ਼ੀਅਰ ਔਰ ਸਾਡੇ